ਪੰਜਾਬੀਆਂ ਦੇ ਬਰਖਲਾਫ ਹਰ ਟਾਈਮ ਕੰਗਣਾ ਨੇ ਗਲਤ ਬੋਲਿਆ, ਜ਼ਹਿਰ ਉਗਲੀ ਹੈ ਔਰ ਇਹਨੂੰ ਉੱਥੇ ਦਿੱਲੀ ਦੀ ਇਹ ਸ਼ਾਬਾਸ਼ੀ ਮਿਲੀ ਡਾਇਰੈਕਟਲੀ ਇਨਡਾਇਰੈਕਟਲੀ, ਤਾਂ ਹੀ ਐਮਪੀ ਦੀ ਸੀਟ ਮਿਲੀ ਹੈ। ਤੁਸੀਂ ਇਹ ਦੇਖੋ, ਬੀਜੇਪੀ ਦਾ ਇੱਕ ਏਜੰਡਾ ਹੈ ਕਿ ਅਸੀਂ ਹਿੰਦੂਜ਼ਮ ਦੇ ਨਾਮ ਤੇ ਲੜ ਰਹੇ ਹਾਂ। ਉਹ ਜਿਹੜੀ ਉਦੋਂ ਔਰੰਗਜ਼ੇਬ ਦੀ ਸਲਤਨਤ ਸੀਗੀ, ਜਦੋਂ ਰਾਜ ਸੀ, ਹੁਣ ਵਾਲੀ ਇਹਨਾਂ ਦੀ ਸੋਚ 'ਚ ਕੀ ਫਰਕ ਰਹਿ ਗਿਆ? ਅੱਜ ਮਾਫੀ ਵੀ ਉਹਦੇ ਨਾਲ ਕੋਈ ਸਿਕਿਉਰਿਟੀ ਦੇ ਆਮ ਇੱਕ ਅਕਿਊਜ਼ਡ ਬੰਦਾ ਪੇਸ਼ ਹੋ ਰਿਹਾ, ਉਹਨੂੰ ਵੀਆਈਪੀ ਟਰੀਟਮੈਂਟ ਦਿੱਤਾ ਰਿਹਾ। ਸਾਡਾ ਤਾਂ ਦੇਸ਼ ਹੈ, ਮੈਨੂੰ ਤਾਂ ਲੱਗਦਾ ਸਾਡਾ ਸੰਵਿਧਾਨ ਕਿੱਧਰ ਨੂੰ ਜਾ ਰਿਹਾ, ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ। Punjab ਮਾੜਾ, Punjab ਦਾ ਮਾਹੌਲ ਮਾੜਾ, Punjab ਦਾ ਮਾਹੌਲ ਹੀ ਮਾੜਾ, ਕਹਿੰਦੇ ਇਹ ਚਿੱਟੇ ਨਹੀਂ ਖਤਮ ਕਰਦਾ, ਮਤਲਬ ਬਦਨਾਮੀ ਕਰਨ ਵਾਸਤੇ Punjab ਵਾਸਤੇ। ਜੇ Punjab ਇੰਨਾ ਹੀ ਮਾੜਾ ਹੈ ਤਾਂ ਕੰਗਣਾ ਨੇ ਓਮੈਕਸ 3 ਦੇ ਵਿੱਚ ਜਿੱਥੇ ਸਟੇਡੀਅਮ ਹੈ, ਉੱਥੇ ਆਪਣੇ ਭਰਾ ਦਾ ਘਰ ਕਿਉਂ ਬਣਾ ਰਹੀ ਹੈ? ਜੇ Punjab ਮਾੜਾ ਹੈ, Punjab ਦੇ ਲੋਕ ਮਾੜੇ ਨੇ, Punjab ਦੇ ਲੋਕ ਅੱਤਵਾਦੀ ਨੇ, ਫਿਰ ਰਹਿਣ ਵਾਸਤੇ ਕਿਉਂ ਆ ਰਹੀ ਹੈ ਓਮੈਕਸ ਦੇ ਵਿੱਚ? ਇੱਕ ਬੰਦਾ ਜਿਹੜਾ ਸੁਪਰੀਮ ਕੋਰਟ ਨੇ ਭਗਾ ਕੇ ਉਹਦੀ ਫਾਈਲ ਡਿਸਮਿਸ ਕਰਕੇ ਮਾਰੀ ਵੀ ਚੱਲ ਪੇਸ਼ ਹੋ, ਉਹਨੂੰ ਵੀਆਈਪੀ ਟਰੀਟਮੈਂਟ ਦਿਖਾ ਕੇ, ਉਹਦੀ ਲੈਂਗੁਏਜ ਦੇਖੋ ਤੁਸੀਂ, ਜਿਵੇਂ ਕੋਈ ਬਹੁਤ ਉਪਲਬਧੀ ਤੋਂ ਬਾਅਦ ਬੰਦਾ ਪੇਸ਼ ਹੁੰਦਾ ਹੁੰਦਾ। ਜੇ ਇਸ ਗੱਲ ਨੂੰ ਐਡਮਿਟ ਕਰ ਲਿਆ ਕਾਗਜ਼ਾਂ ਦੇ ਵਿੱਚ ਵੀ ਹਾਂ ਮੇਰੇ ਤੋਂ ਗਲਤੀ ਹੋਈ ਹੈ, ਤਾਂ ਡੈਫਾਮੇਸ਼ਨ ਦੇ ਵਿੱਚ ਲਾਓ ਜਿਹੜੀ ਸਜ਼ਾ ਵੱਧ ਤੋਂ ਵੱਧ ਹੁੰਦੀ ਹੈ, ਲਾਓ। ਜੇ ਬੰਦੇ ਨੇ ਜੇ ਚੀਜ਼, ਇਹਦਾ ਮਤਲਬ ਗਲਤੀ ਐਡਮਿਟ ਕਰੀ ਹੈ ਨਾ ਵੀ ਗਲਤੀ ਹੋਈ ਹੈ, ਮੈਨੂੰ ਨਹੀਂ ਲੱਗਦਾ ਵੀ ਇਹਦੇ ਵਿੱਚ ਹੁਣ ਕੋਈ ਦੋ ਰਾਏ ਜੇ ਲਿਖ ਕੇ ਮੰਨ ਲਈ ਮਾਫੀ ਵੀ ਮੇਰੇ ਤੋਂ ਗਲਤੀ ਹੋਈ ਹੈ, ਤਾਂ ਉਹਦੇ ਵਿੱਚ ਜਿਹੜੀ ਸਜ਼ਾ ਬਣਦੀ ਹੈ ਦੇ ਦਿਓ ਫਿਰ।
ਮੁਆਫੀ ਦਾ ਮਤਲਬ ਇਹ ਹੈ ਕਿ ਮੈਂ ਐਡਮਿਟ ਕਰਦਾ।
ਇਹਨੂੰ ਅੰਦਰ ਭੇਜੀ ਹੋਈ ਹੈ, ਇਹਨੂੰ ਮਾਫੀ ਕਰਨ ਵਾਸਤੇ ਇੱਕ ਦਿਨ ਇਹ ਲਾ ਕੇ ਆਈ ਹੈ ਕਿਤੇ ਜੇਲ੍ਹ ਦੇ ਵਿੱਚ ਹੁਣ ਤੱਕ। ਜੇ ਕੋਈ ਪੰਜਾਬੀ ਵਾਈਸ ਵਰਸਾ ਕਰਦਾ, ਕਿਸੇ ਨਾਲ ਬੋਲਦਾ, ਜਿਵੇਂ ਇਸ ਬੰਦੀ ਨੇ, ਮਤਲਬ ਜਦੇ ਅਮਨ ਕਾਨੂੰਨ ਦੀ ਸ਼ਾਂਤੀ ਦਾ ਭੰਗ ਹੋ ਜਾਣਾ ਸੀ, ਐਨਐਸਏ ਲੱਗ ਜਾਣੀ ਸੀ। ਜਿਹੜਾ ਬੰਦਾ ਇੰਡੀਆ ਦਾ ਸਿਰ ਉੱਚਾ ਕਰ ਰਿਹਾ ਮੁੰਡਾ ਉਹ ਦਲਜੀਤ ਦੋਸਾਂਝ, ਉਹਦੇ ਬਰਖਲਾਫ ਉਹਨੂੰ ਅੱਤਵਾਦੀ ਦੱਸਦੀ ਰਹੀ ਹੈ ਇਹ। ਹੁਣ ਸਰਕਾਰ ਸੁੱਤੀ ਪਈ ਹੈ, ਸੈਂਟਰ ਦੀ ਸਰਕਾਰ ਨੂੰ, ਉਦੋਂ ਇਹਦੇ ਤੇ ਐਨਐਸਏ ਨਹੀਂ ਲੱਗਦਾ ਇਹਨਾਂ ਤੋਂ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਘ ਰਾਹੂਰ। ਬੀਤੇ ਕੱਲ kangana ranaut Mumbai ਤੋਂ ਚੱਲ ਕੇ ਬਠਿੰਡੇ ਪਹੁੰਚੇ ਔਰ ਅਦਾਲਤ ਦੇ ਵਿੱਚ ਜਾ ਕੇ ਉਹਨਾਂ ਕਿਹਾ ਕਿ ਗਲਤੀ ਦੇ ਨਾਲ ਕਹੇ ਗਏ ਸ਼ਬਦ ਸੀ, ਇੰਟੈਂਸ਼ਨ ਕੋਈ ਨਹੀਂ ਸੀ। ਸਿੱਧੇ ਰੂਪ ਦੇ ਵਿੱਚ ਕਹੀਏ ਤਾਂ ਉਹ ਕਹਿੰਦੇ ਕਿ ਮੁਆਫੀ ਮੰਗ ਰਹੀ ਹਾਂ, ਗਲਤੀ ਹੋ ਗਈ। ਮੀਡੀਆ ਦੇ ਨਾਲ ਗੱਲਬਾਤ ਹੋਈ ਤਾਂ ਉੱਥੇ ਵੀ ਉਹਨਾਂ ਨੇ ਕਿਹਾ ਕਿ ਮੈਂ ਕਿਸੇ ਵੀ ਮਾਤਾ ਨੂੰ, ਧੀ ਨੂੰ, ਭੈਣ ਨੂੰ, ਭਰਾ ਨੂੰ, ਕਿਸੇ ਨੂੰ ਵੀ ਕਦੇ ਗਲਤ ਨਹੀਂ ਬੋਲੀ ਔਰ ਇਹ ਇੱਕ ਫਲੋ ਸੀ, ਫਲੋ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੋ ਗਈਆਂ। ਹਾਲਾਂਕਿ ਉਹ ਕਹਿੰਦੇ ਕਿ ਮੈਂ ਪਾਰਟਿਕੂਲਰ ਨਾਮ ਕਿਸੇ ਦਾ ਨਹੀਂ ਲਿਆ, ਪਰ ਇਸ ਸਭ ਦੇ ਵਿਚਾਲੇ ਇਸ ਮੁਆਫੀ ਤੱਕ ਪਹੁੰਚਣ ਤੋਂ ਪਹਿਲਾਂ ਬਹੁਤ ਕੁਝ ਵਾਪਰਿਆ।
ਹੁਣ ਇਹ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਕਮੈਂਟ ਬਾਕਸ ਦੇ ਵਿੱਚ ਇਹ ਜ਼ਰੂਰ ਦੱਸਣਾ ਹੈ ਕਿ ਮੁਆਫ਼ੀ ਦੇਣੀ ਬਣਦੀ ਹੈ ਜਾਂ ਨਹੀਂ ਦੇਣੀ ਬਣਦੀ। ਇਸ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਸੁਪਰੀਮ ਕੋਰਟ ਦੇ ਐਡਵੋਕੇਟ ਚਰਨਪਾਲ ਸਿੰਘ ਬਾਗੜੀ ਸਾਹਿਬ ਨੇ। ਇਹਦੇ ਲੀਗਲ ਆਸਪੈਕਟਸ ਕੀ ਨੇ, ਇਹਦੇ ਵਿੱਚ ਵਿਚਾਲੇ ਕੀ ਕੁਝ ਵਾਪਰਿਆ ਔਰ ਕੋਰਟ ਤੱਕ ਪਹੁੰਚਣ ਤੱਕ ਕਿਹੜੇ ਹਾਲਾਤਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਲੰਘੀਆਂ ਨੇ, ਸਾਰਾ ਕੁਝ ਡਿਸਕਸ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਜੀ।
ਜੀ, thank you.
Sir, Kangana Ranaut ਕਹਿੰਦੇ ਕਿ ਮੇਰੀ ਕੋਈ ਉੱਦਾਂ ਦੀ ਇੰਟੈਂਸ਼ਨ ਨਹੀਂ ਸੀ ਤੇ ਪਾਰਟੀਕੂਲਰ ਕਿਸੇ ਨੂੰ ਕਿਹਾ ਵੀ ਕੁਛ ਨਹੀਂ। ਹਾਲਾਂਕਿ ਐਡਵੋਕੇਟ ਕੇਸ ਲੜ ਰਹੇ ਨੇ, ਬੜੀ ਮਿਹਨਤ ਉਸ ਐਡਵੋਕੇਟ ਦੀ ਵੀ ਜਿਹੜਾ ਕੋਰਟ ਤੱਕ ਲੈ ਕੇ ਆ ਗਿਆ kangana ranaut ਨੂੰ। ਇਸ ਮਸਲੇ ਨੂੰ ਤੁਸੀਂ ਇੱਕ ਐਡਵੋਕੇਟ ਦੇ ਤੌਰ ਤੇ ਔਰ ਇੱਕ ਪੰਜਾਬੀ ਔਰ ਖਾਸ ਤੌਰ ਤੇ ਸਿੱਖ ਹੋਣ ਦੇ ਨਾਤੇ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਐਜ਼ ਪੰਜਾਬੀ, ਐਜ਼ ਸਿੱਖ ਹੋਣ ਦੇ ਨਾਤੇ ਮੈਂ ਜਿਹੜੀਆਂ ਗੱਲਾਂ ਕਰਨ ਜਾ ਰਿਹਾ ਇਹਦੇ ਵਿੱਚ, ਇਹ ਕਹਿਣਾ ਕਿ ਅੱਜ ਮੈਂ ਆਪਣੀ ਕਿਸੇ ਧੀ ਭੈਣ ਨੂੰ, ਬੰਦੇ ਦਾ ਤਾਂ ਨਹੀਂ ਨਾਂ ਲਿਆ ਜਿੱਥੋਂ ਤੱਕ ਮੈਂ ਸੁਣ ਪਾਇਆ, ਅੰਦਰ ਕੀ ਕੋਰਟ ਦੇ ਵਿੱਚ ਕਿਹਾ, I don't have anything ਕਿ ਰਿਟਨ 'ਚ ਦਿੱਤਾ ਕੁਛ ਜਾਂ ਨਹੀਂ ਦਿੱਤਾ।
ਹੂੰ
ਪਰ 2021 ਤੋਂ ਲੈ ਕੇ 25 'ਚ ਖੜ੍ਹੇ ਹਾਂ ਆਪਾਂ। 21 ਤੋਂ ਸਟਾਰਟ ਹੋਈ ਹੋਈ ਸੁਪਰੀਮ ਕੋਰਟ ਤੋਂ ਹਾਰਨ ਤੋਂ ਬਾਅਦ ਕੋਈ ਪੇਸ਼ ਹੁੰਦਾ ਪੂਰੇ ਲਾਮ ਲਸ਼ਕਰ ਦੇ ਨਾਲ, ਟੌਰ ਦੇ ਨਾਲ, ਪੰਜਾਬੀਆਂ ਨੂੰ, ਸਿੱਖਾਂ ਨੂੰ ਟੈਰਰਿਸਟ ਕਹਿ ਕੇ, ਜਿਹੜੀਆਂ ਅੰਦੋਲਨ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਨੇ ਉਹਨਾਂ ਨੂੰ ਗਲਤ ਕਮੈਂਟ ਕਰਕੇ, ਬਾਈ ਜੀ ਐਮਪੀ ਦੀ ਟਿਕਟ ਤਾਂ ਲੈ ਲਈ ਨਾ, ਐਮਪੀ ਬਣ ਲਿਆ ਬੰਦਾ।
ਹੂੰ ਹੂੰ
ਦਲਜੀਤ ਕੌਣ ਸੀ, ਸ਼ੁਭ ਕੌਣ ਹੈ?
ਹੂੰ
ਜਿਹੜਾ ਪੰਜਾਬੀ ਰਾਈਜ਼ ਕਰਦਾ ਹੈ ਉਹ ਤੁਸੀਂ ਰਾਜਨੀਤੀ ਦੇਖੋ ਸਾਡੇ ਦੇਸ਼ ਦੀ ਬਦਕਿਸਮਤੀ, ਜਿਹੜੀ ਕੌਮ ਸਿਰ ਦਾ ਤਾਜ ਹੋਣੀ ਬਣਦੀ ਸੀ ਉਹਨੂੰ ਗਲਤ ਬੋਲ ਕੇ ਸਿਕਿਉਰਿਟੀ ਲੈ ਲਓ, ਸਿੱਖਾਂ ਨੂੰ ਅੱਤਵਾਦੀ ਕਹਿ ਕੇ, ਵੱਖਵਾਦੀ ਕਹਿ ਕੇ, ਤੇ ਤੁਸੀਂ ਸੀਟਾਂ ਲੈ ਲਓ, ਸਿਕਿਉਰਿਟੀ ਲੈ ਲਓ, ਐਮਪੀ ਬਣ ਜਾਓ।
ਹੂੰ ਹੂੰ
ਤੁਸੀਂ ਹੋਰ ਐਗਜ਼ਾਮਪਲਾਂ ਦੇ ਲਓ, ਹਾਰੇ ਹੋਏ ਬੰਦੇ ਸਿੱਖਾਂ ਦੇ ਬਰਖਲਾਫ ਸਿੱਖੀਜ਼ਮ ਦੇ, ਜਿਸ ਦਿਨ ਆਜ਼ਾਦੀ ਲਈ ਸੀ ਸਿੱਖਾਂ ਨੇ ਸਿੱਖ ਰਾਜ ਮਾਣਿਆ ਮਹਾਰਾਜਾ ਰਣਜੀਤ ਸਿੰਘ ਵਾਲਾ, ਇਹ ਤਾਂ ਰਾਜ ਕਰਿਆ ਹੋਇਆ ਸਿੱਖਾਂ ਨੇ ਤਾਂ। ਔਰ ਜਿੱਦਣ ਆਜ਼ਾਦੀ ਹੋਈ ਸੀ ਉਦਣ ਕੀ ਕਿਹਾ ਗਿਆ ਸੀ? ਆਮ ਸਟੇਟ ਦਾ ਸਟੇਟਸ ਨਹੀਂ ਸੀ ਪੰਜਾਬ ਲਈ, ਸਪੈਸ਼ਲ ਸਟੇਟਸ ਵਾਸਤੇ ਪੰਜਾਬੀ।
ਹੂੰ
ਅੱਜ ਆਮ ਤੋਂ ਵੀ ਥੱਲੇ ਲੈ ਕੇ ਗੁਲਾਮੀ ਵਾਲੀ ਸਾਈਡ ਨੂੰ ਲੈ ਕੇ ਜਾ ਰਹੇ ਹੋ ਤੁਸੀਂ।
ਹਾਂ, ਬਿਲਕੁਲ।
ਪੰਜਾਬੀਆਂ ਦੇ ਬਰਖਲਾਫ ਹਰ ਟਾਈਮ ਕੰਗਣਾ ਨੇ ਗਲਤ ਬੋਲਿਆ, ਜ਼ਹਿਰ ਉਗਲੀ ਹੈ, ਔਰ ਇਹਨੂੰ ਉੱਥੇ ਦਿੱਲੀ ਦੀ ਇਹ ਸ਼ਾਬਾਸ਼ੀ ਮਿਲੀ ਡਾਇਰੈਕਟਲੀ ਇਨਡਾਇਰੈਕਟਲੀ, ਤਾਂ ਹੀ ਐਮਪੀ ਦੀ ਸੀਟ ਮਿਲੀ ਹੈ।
ਹਾਂ, ਬਿਲਕੁਲ ਬਿਲਕੁਲ।
ਕਿਤੇ ਬੀਜੇਪੀ ਦੀ ਸੀਟ ਵੀ ਮਿਲ ਜੂਗੀ ਤੁਹਾਨੂੰ।
ਆਪਣਾ ਆਪਣਾ ਮੋਟਿਵ ਕੰਪਲੀਟ ਕਰ ਲਿਆ।
ਸਰ, ਤੁਸੀਂ ਇਹ ਦੇਖੋ, ਬੀਜੇਪੀ ਦਾ ਇੱਕ ਏਜੰਡਾ ਹੈ ਕਿ ਅਸੀਂ ਹਿੰਦੂਜ਼ਮ ਦੇ ਨਾਮ ਤੇ ਲੜ ਰਹੇ ਹਾਂ। ਹਿੰਦੂਜ਼ਮ ਵਾਸਤੇ ਕੁਰਬਾਨੀ ਦੇਣ ਵਾਲੇ ਸਿੱਖਾਂ ਦੇ ਗੁਰੂ
ਹੂੰ
ਉਹ ਜਿਹੜੀ ਉਦੋਂ ਔਰੰਗਜ਼ੇਬ ਦੀ ਸਲਤਨਤ ਸੀਗੀ, ਜਦੋਂ ਰਾਜ ਸੀ, ਹੁਣ ਵਾਲੀ ਇਹਨਾਂ ਦੀ ਸੋਚ 'ਚ ਕੀ ਫਰਕ ਰਹਿ ਗਿਆ? ਕੀ ਫਰਕ ਹੈ? ਤੁਸੀਂ ਤਾਂ ਸਿੱਖਾਂ ਨੂੰ ਆਪਣੇ ਆਪ ਤੋਂ ਵੀ ਜ਼ਿਆਦਾ ਮੰਨੋ ਵੀ ਇਹਨਾਂ ਨੇ ਸਾਡੇ ਲਈ ਆਹ ਕਰਿਆ। ਸਿੱਖਾਂ ਨੇ ਤਾਂ ਫਰਕ ਰੱਖਿਆ ਹੀ ਨਹੀਂ ਨਾ। ਸਿੱਖਾਂ ਤੇ ਤਾਂ ਤੁਸੀਂ ਕਿੰਤੂ ਪਰੰਤੂ ਕਰੇ ਨਹੀਂ ਸਕਦੇ ਵੀ ਇਹਨਾਂ ਨੇ ਸਾਡੇ ਨਾਲ ਫਰਕ ਰੱਖਿਆ। ਕਿਉਂ? ਕਿਉਂਕਿ ਕੁਰਬਾਨੀਆਂ ਦਿੱਤੀਆਂ ਹੋਈਆਂ, ਇਹ ਤੋਂ ਵੱਡੀ ਤਾਂ ਪ੍ਰੂਵ ਹੀ ਨਹੀਂ ਹੋ ਸਕਦੀ। ਤੁਸੀਂ ਇਹਨਾਂ ਨੂੰ ਕਹਿੰਦੇ ਹੋ ਵੀ ਥੱਲੇ ਲਾਣਾ ਜਾਂ ਖਤਮ ਕਰ ਦਾਂਗੇ, ਖਤਮ ਨਹੀਂ ਹੋਣੇ। ਮੈਨੂੰ ਇਹ ਗੱਲ ਮੈਂ ਇੱਕ ਫੈਕਟ ਤੋਂ ਨਹੀਂ ਕਹਿ ਰਿਹਾ, ਇਹ ਪ੍ਰੂਵ ਕਰਨ ਦੀ ਉਹ ਲੋੜ ਨਹੀਂ ਅੱਜ ਦੀ ਡੇਟ ਦੇ ਵਿੱਚ ਤਾਂ। ਸੋ ਇਹਨਾਂ ਨੂੰ ਆਪਣੀ ਸੋਚ ਸਹੀ ਕਰਨੀ ਚਾਹੀਦੀ ਹੈ। Punjab ਮਾੜਾ, Punjab ਦਾ ਮਾਹੌਲ ਮਾੜਾ, Punjab ਦਾ ਮਾਹੌਲ ਹੀ ਮਾੜਾ, ਕਹਿੰਦੇ ਇਹ ਚਿੱਟੇ ਨਹੀਂ ਖਤਮ ਕਰਦਾ, ਮਤਲਬ ਬਦਨਾਮੀ ਕਰਨ ਵਾਸਤੇ Punjab ਵਾਸਤੇ। ਜੇ Punjab ਇੰਨਾ ਹੀ ਮਾੜਾ ਹੈ ਤਾਂ ਕੰਗਨਾ ਨੇ ਓਮੈਕਸ 3 ਦੇ ਵਿੱਚ ਜਿੱਥੇ ਸਟੇਡੀਅਮ ਹੈ ਉੱਥੇ ਆਪਣੇ ਭਰਾ ਦਾ ਘਰ ਕਿਉਂ ਬਣਾ ਰਹੀ ਹੈ? ਜੇ Punjab ਮਾੜਾ ਹੈ, Punjab ਦੇ ਲੋਕ ਮਾੜੇ ਨੇ, Punjab ਦੇ ਲੋਕ ਅੱਤਵਾਦੀ ਨੇ, ਫਿਰ ਰਹਿਣ ਵਾਸਤੇ ਕਿਉਂ ਆ ਰਹੀ ਹੈ ਓਮੈਕਸ ਦੇ ਵਿੱਚ? ਸੋ ਅੱਜ ਮਾਫੀ ਵੀ ਉਹਦੇ ਨਾਲ ਕੋਈ ਸਿਕਿਉਰਿਟੀ ਦੇ ਆਮ ਇੱਕ ਅਕਿਊਜ਼ਡ ਬੰਦਾ ਪੇਸ਼ ਹੋ ਰਿਹਾ, ਉਹਨੂੰ VIP treatment ਦਿੱਤਾ ਰਿਹਾ। ਸਾਡਾ ਤਾਂ ਦੇਸ਼ ਹੈ, ਮੈਨੂੰ ਤਾਂ ਲੱਗਦਾ ਸਾਡਾ ਸੰਵਿਧਾਨ ਕਿੱਧਰ ਨੂੰ ਜਾ ਰਿਹਾ, ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਵੀ ਹੁੰਦਾ ਇੱਕ ਬੰਦਾ ਜਿਹੜਾ ਸੁਪਰੀਮ ਕੋਰਟ ਨੇ ਭਗਾ ਕੇ ਉਹਦੀ ਫਾਈਲ ਡਿਸਮਿਸ ਕਰਕੇ ਮਾਰੀ ਵੀ ਚੱਲ ਪੇਸ਼ ਹੋ, ਉਹਨੂੰ VIP treatment ਦਿਖਾ ਕੇ ਉਹਦੀ ਲੈਂਗੁਏਜ ਦੇਖੋ ਤੁਸੀਂ, ਜਿਵੇਂ ਕੋਈ ਬਹੁਤ ਉਪਲਬਧੀ ਤੋਂ ਬਾਅਦ ਬੰਦਾ ਪੇਸ਼ ਹੁੰਦਾ ਹੁੰਦਾ। ਜੇ ਇਸ ਗੱਲ ਨੂੰ ਐਡਮਿਟ ਕਰ ਲਿਆ ਕਾਗਜ਼ਾਂ ਦੇ ਵਿੱਚ ਵੀ ਹਾਂ ਮੇਰੇ ਤੋਂ ਗਲਤੀ ਹੋਈ ਹੈ, ਤਾਂ ਡੈਫਾਮੇਸ਼ਨ ਦੇ ਵਿੱਚ ਲਾਓ ਜਿਹੜੀ ਸਜ਼ਾ ਵੱਧ ਤੋਂ ਵੱਧ ਹੁੰਦੀ ਹੈ ਲਾਓ। ਜੇ ਬੰਦੇ ਨੇ ਜੇ ਚੀਜ਼ ਇਹਦਾ ਮਤਲਬ ਗਲਤੀ ਐਡਮਿਟ ਕਰੀ ਹੈ ਨਾ ਵੀ ਗਲਤੀ ਹੋਈ ਹੈ, ਮੈਨੂੰ ਨਹੀਂ ਲੱਗਦਾ ਵੀ ਇਹਦੇ ਵਿੱਚ ਹੁਣ ਕੋਈ ਦੋ ਰਾਏ ਜੇ ਲਿਖ ਕੇ ਮੰਨ ਲਈ ਮਾਫੀ ਵੀ ਮੇਰੇ ਤੋਂ ਗਲਤੀ ਹੋਈ ਹੈ, ਤਾਂ ਉਹਦੇ ਵਿੱਚ ਜਿਹੜੀ ਸਜ਼ਾ ਬਣਦੀ ਹੈ ਦੇ ਦਿਓ ਫਿਰ।
ਮੁਆਫੀ ਦਾ ਮਤਲਬ ਇਹ ਹੈ ਕਿ ਮੈਂ ਐਡਮਿਟ ਕਰਦਾ। ਹੂੰ
ਕਿਉਂ ਮੈਂ ਇਹ ਗੱਲ ਕਿਉਂ ਕਹਿ ਰਿਹਾ ਬਾਈ ਜੀ, ਸਿੱਖਾਂ ਨੂੰ ਜਿਹੜਾ ਦੇ ਹਰਮੰਦਰ ਸਾਹਿਬ ਤੇ ਅਟੈਕ ਹੋਇਆ, ਉਹਦੇ ਵਿੱਚ ਇਹਨਾਂ ਦੇ ਲੀਡਰ ਅਡਵਾਨੀ ਦੀ ਜਿਹੜੀ ਬੁੱਕ ਹੈ ਉਹਦੇ ਵਿੱਚ ਉਹਨੇ ਲਿਖਿਆ ਕਿ ਹਾਂ ਅਸੀਂ ਵੀ ਉਹਨੂੰ ਦਿੱਤਾ ਹੈ, ਠੀਕ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਰਮੰਦਰ ਸਾਹਿਬ ਜਿਹੜੇ ਸਿੱਖਾਂ ਨੇ ਹਿੰਦੂਜ਼ਮ ਨੂੰ ਬਚਾਉਣ ਵਾਸਤੇ ਕੁਰਬਾਨੀਆਂ ਦੇਤੀਆਂ, ਆਪਣੀਆਂ ਸ਼ਹਾਦਤਾਂ ਦੇਤੀਆਂ, ਆਪਣਾ ਦੇਸ਼ ਬਚਾਉਣ ਵਾਸਤੇ ਸ਼ਹਾਦਤਾਂ ਦੇਤੀਆਂ, ਉਹਨਾਂ ਦਾ ਸਰਵਉੱਚ ਉਹ ਸਿੱਖਾਂ ਦੀ ਤਾਂ ਇਹ ਫਿਤਰਤ ਹੈ ਕਿ ਵੀ ਉਹ ਪਹਿਲਾਂ ਤੋਂ ਜੁਝਾਰੂ, ਉਹ ਤਾਂ ਅਬਦਾਲੀ ਨਾਲ ਲੜਦੇ ਰਹੇ ਆ।
ਹੂੰ ਹੂੰ
ਇਹ ਕਾਹਦੀ ਤੁਹਾਡੀ ਸਰਕਾਰ ਸੀਗੀ? ਜੇ 84 ਤੋਂ ਬਾਅਦ ਕਿੰਨਾ ਲਾਸ ਹੋਇਆ Punjab ਦਾ?
ਹੂੰ
ਮਰਨ ਵਾਸਤੇ ਬਣਿਆ ਪੰਜਾਬੀ? ਚੱਕ ਕੇ ਤੁਸੀਂ ਪਰਚੇ ਨਵੇਂ ਨਵੇਂ ਐਕਟ ਸਿੱਖਾਂ ਵਾਸਤੇ ਬਣਾਏ ਹੋਏ ਆ ਤੁਸੀਂ। ਜਿਹੜੇ ਮੁੰਡੇ ਆਹ ਪੂਰੀਆਂ ਕਰਕੇ ਸਜ਼ਾਵਾਂ, ਉਹਨਾਂ ਨੂੰ ਤੁਸੀਂ ਮਾਫੀ ਕੌਣ ਦਊਗਾ? ਤੁਹਾਨੂੰ ਤਾਂ ਆਪਣੇ ਆਪ ਦੇ ਦੇਣਾ ਚਾਹੀਦਾ ਛੱਡ ਕੇ।
ਹੂੰ
ਇਹਨੂੰ ਅੰਦਰ ਭੇਜੀ ਹੋਈ ਹੈ ਇਹਨੂੰ ਮਾਫੀ ਕਰਨ ਵਾਸਤੇ। ਇੱਕ ਦਿਨ ਇਹ ਲਾ ਕੇ ਆਈ ਹੈ ਕਿਤੇ ਜੇਲ੍ਹ ਦੇ ਵਿੱਚ ਹੁਣ ਤੱਕ? ਜੇ ਕੋਈ ਪੰਜਾਬੀ ਵਾਈਸ ਵਰਸਾ ਕਰਦਾ, ਕਿਸੇ ਨਾਲ ਬੋਲਦਾ, ਜਿਵੇਂ ਇਸ ਬੰਦੀ ਨੇ, ਮਤਲਬ ਜਦੇ ਅਮਨ ਕਾਨੂੰਨ ਦੀ ਸ਼ਾਂਤੀ ਦਾ ਭੰਗ ਹੋ ਜਾਣਾ ਸੀ, NSA ਲੱਗ ਜਾਣੀ ਸੀ। ਜਿਹੜਾ ਬੰਦਾ ਇੰਡੀਆ ਦਾ ਸਿਰ ਉੱਚਾ ਕਰ ਰਿਹਾ ਮੁੰਡਾ ਉਹ ਦਲਜੀਤ ਦੋਸਾਂਝ, ਉਹਦੇ ਬਰਖਲਾਫ ਉਹਨੂੰ ਅੱਤਵਾਦੀ ਦੱਸਦੀ ਰਹੀ ਹੈ ਇਹ। ਹੁਣ ਸਰਕਾਰ ਸੁੱਤੀ ਪਈ ਹੈ, ਸੈਂਟਰ ਦੀ ਸਰਕਾਰ ਨੂੰ, ਉਦੋਂ ਇਹਦੇ ਤੇ NSA ਨਹੀਂ ਲੱਗਦਾ ਇਹਨਾਂ ਤੋਂ। ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ ਵੀ ਸਿੱਖ ਗੁਲਾਮ ਨੇ? What is more than this? ਇਹ ਤਾਂ ਪ੍ਰੂਵ ਕਰਕੇ ਦਿਖਾਤਾ ਤੁਸੀਂ। ਫੋਰਨ ਕੰਟਰੀਆਂ ਦੇ ਵਿੱਚ ਥੂ ਥੂ ਹੋਈ ਹੋਈ ਆ, ਕੋਈ ਨੈਸ਼ਨਲ ਮੀਡੀਆ ਬੋਲੇ ਨਾ ਬੋਲੇ। ਸਾਡੇ ਦੇਸ਼ ਨੂੰ ਪਿੱਛੇ, ਸਾਨੂੰ ਤਾਂ ਪ੍ਰੋਗਰੈਸ ਵੱਲ ਜਾਣਾ ਚਾਹੀਦਾ ਸੀ। ਅਸੀਂ ਧਰਮਾਂ ਦੇ ਪਿੱਛੇ ਵੀ ਉਹਨੂੰ ਮਾਰਤਾ ਚੱਕ ਕੇ, ਸਿਟੀਜ਼ਨਸ਼ਿਪ ਹੋਰ ਉਹਨਾਂ ਦੀ ਸੀ, ਉਹਨਾਂ ਨੇ ਸਟੈਂਡ ਲਿਆ। ਉਹ ਕਹਿੰਦੇ ਤੁਸੀਂ ਸਿੱਖ ਨਹੀਂ ਮਾਰਿਆ, ਤੁਸੀਂ ਕੈਨੇਡੀਅਨ ਸਿਟੀਜ਼ਨ ਮਾਰਿਆ, ਤੁਸੀਂ UK citizen ਮਾਰਿਆ, ਤੁਹਾਡੇ ਆਹ ਚਾਰ ਕਹਿੰਦੇ ਕਹਾਉਂਦੇ ਕੰਟਰੀ ਮੂੰਹ ਨਹੀਂ ਲਾਉਂਦੇ ਤੁਹਾਨੂੰ। ਕੀ ਉਪਲਬਧੀ ਹੈ? ਤੁਸੀਂ ਕਰਨਾ ਕੀ ਚਾਹੁੰਦੇ ਹੋ? ਤੁਸੀਂ ਤਾਂ ਉਹ ਅੰਗਰੇਜ਼ਾਂ ਨਾਲੋਂ ਵੀ ਮਾੜੇ ਹੋ ਗਏ। ਅੰਗਰੇਜ਼ ਤਾਂ ਇੱਕ ਪਿਕਚਰ ਤਾਂ ਕਲੀਅਰ ਸੀ ਵੀ ਇਹ ਜ਼ਾਲਮ ਨੇ। ਤੁਸੀਂ ਮੂੰਹ ਤੇ ਹੋਰ, ਹਾਥੀ ਦੇ ਦੰਦ ਮੂੰਹ ਤੇ ਹੋਰ, ਦਿਖਾਉਣ ਨੂੰ ਹੋਰ, ਖਾਣ ਨੂੰ ਹੋਰ। ਪੰਜਾਬੀ ਉਹ ਥੋੜ੍ਹਾ ਜਿਹਾ ਸਮਝੋ, ਦਿਮਾਗ ਤੋਂ ਦਿਮਾਗ ਅਪਲਾਈ ਕਰਨਾ ਸ਼ੁਰੂ ਕਰੋ। ਉਹੀ ਨਾ ਇਹੋ ਜਿਹੀਆਂ ਮਾੜੀਆਂ ਮਾੜੀਆਂ ਗੱਲਾਂ ਦੇ ਪਿੱਛੇ ਮਤਲਬ ਹੋ ਜਾਇਆ ਕਰੋ। ਕੀ ਇਹ ਇੱਕ ਦੋਸ਼ੀ ਜਿਹਦੇ ਤੇ ਸੁਪਰੀਮ ਕੋਰਟ ਨੇ ਡਿਸਮਿਸ ਕਰਕੇ ਫਾਈਲ ਭਗਾ ਕੇ ਮਾਰੀ, ਸੁਪਰੀਮ ਕੋਰਟ ਨੇ ਤਾਂ ਉਦਣ ਇਸ ਤੱਕ ਕਿਹਾ ਵੀ ਸਾਡਾ ਮੂੰਹ ਨਾ ਖੁਲ੍ਹਾਓ। ਸਾਨੂੰ ਇਹ ਪਟੀਸ਼ਨ ਤਾਂ ਇਹਨੇ ਪਾਈ ਸੀ ਵੀ ਮੇਰੇ ਤੇ ਗਲਤ ਕੰਪਲੇਂਟ, ਜਿਹੜਾ ਕੁਛ ਅੱਜ ਇਹ ਕਹਿੰਦੀ ਹੈ ਜਾ ਕੇ ਉੱਥੇ, ਆਹੀ ਸਾਰਾ ਕੁਛ ਪਟੀਸ਼ਨ 'ਚ ਇਹਨੇ ਕਿਹਾ ਸੀ ਜੀ ਮੇਰੇ ਤੋਂ ਗਲਤੀ ਰੀਟਵੀਟ ਹੋਇਆ ਸੀ ਜੀ, ਮੈਂ ਕਿਹੜਾ ਟਵੀਟ ਕਰਿਆ ਸੀ, ਇਹ ਤਾਂ ਕਹਿ ਲਿਆ ਸਾਰਾ ਕੁਝ। ਜਦੋਂ ਉਹ ਸਰਬ ਚ ਭਗਾ ਕੇ ਮਾਰੀ, ਫਿਰ ਚੱਲ ਪੇਸ਼ ਹੋਵੋ।
ਫਿਰ ਸੁਪਰੀਮ ਕੋਰਟ ਨੇ ਕਿਉਂ ਨਹੀਂ ਮੰਨਿਆ?
ਉੱਥੇ ਦਿਖਾਇਆ ਯਾਰ ਵੀ ਕੋਈ ਪਤਾ ਨਹੀਂ ਕੀ VIP ਕੋਈ ਬੰਦਾ ਪੇਸ਼ ਹੋ ਰਿਹਾ, ਕੋਈ ਟਰੀਟ ਇੱਧਰ ਨੂੰ ਦਿਖਾ ਦਿਖਾ ਕੇ। What is going on in our country? ਇੱਕ ਤੁਸੀਂ ਮਿਨੋਰਿਟੀ ਕਮਿਊਨਿਟੀ ਨੂੰ ਇੱਕ ਟਾਰਗੇਟ ਕਰਕੇ ਤੁਸੀਂ ਉਹਨਾਂ ਦਾ ਸਾਰਾ ਦਾਰਮਦਾਰ ਖਤਮ ਕਰਕੇ। ਹੋਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਮੈਂ ਜਿੱਥੋਂ ਤੱਕ ਦੇਖਿਆ, ਕਕਾਰ ਬੈਨ ਦਾ ਇਸ਼ੂ ਹੋਇਆ, ਹੁਣ ਰਾਜਸਥਾਨ 'ਚ ਹੋਇਆ, ਪਹਿਲਾਂ ਹਰਿਆਣੇ 'ਚ ਹੋਇਆ ਸੀ, 16 'ਚ ਹੋਇਆ, ਫਿਰ 19 'ਚ ਹੋਇਆ, ਜਿਹੜਾ ਮੈਂ ਜੱਜਮੈਂਟ ਕਰਾਈ ਸੀ ਮੈਂ 2019 'ਚ। ਉਦੋਂ ਕਿਹਦੀ ਸਰਕਾਰ ਸੀ? BJP ਦੀ। ਫਿਰ ਮਾੜਾ ਕੌਣ ਹੋ ਗਿਆ ਹੁਣ? ਕਿਹਦੀ ਸੋਚ ਮਾੜੀ ਹੈ? ਤੁਸੀਂ ਕਹਿੰਦੇ ਸਿੱਖ ਬੋਲੋ ਨਾ, ਸਿੱਖ ਬੋਲੂਗਾ ਕਿਉਂ ਨਹੀਂ ਬਈ? ਤੁਸੀਂ ਸਿੱਖਾਂ ਦੀਆਂ ਜੜ੍ਹਾਂ ਵੱਢੋ ਤੇ ਉਸ ਤੋਂ ਬਾਅਦ ਤੁਸੀਂ ਸਿੱਖਾਂ ਨੂੰ ਟੈਰਰਿਸਟ ਕਹੋ। ਇਹੀ ਕੁਛ ਅੰਗਰੇਜ਼ਾਂ ਨੇ ਵੀ ਕਰਿਆ ਸੀਗਾ। ਸਿੱਖ ਜਦੋਂ ਨੌਵੇਂ ਪਾਤਸ਼ਾਹ ਨੇ ਦਿੱਲੀ 'ਚ ਜਾ ਕੇ ਕੁਰਬਾਨੀ ਦਿੱਤੀ ਸੀ, ਉਸ ਟਾਈਮ ਮੁਸਲਮਾਨਾਂ ਵਾਸਤੇ, ਔਰੰਗਜ਼ੇਬ ਵਾਸਤੇ ਗੁਰੂ ਸਾਹਿਬਾਨ ਟੈਰਰਿਸਟ ਸੀ ਭਾਈ।
ਹੂੰ ਬਿਲਕੁਲ।
ਤੁਸੀਂ ਗੁਰੂ ਮੰਨਦੇ ਹੋ ਅੱਜ?
ਹੂੰ
ਨਹੀਂ ਮੰਨਦੇ, ਕਿਉਂਕਿ ਤੁਹਾਨੂੰ ਬਚਾਉਣ ਲਈ ਕਰਿਆ। ਉਹ ਵੀ ਤਾਂ ਕਿਸੇ ਕਾਨੂੰਨ ਦੇ ਅਗੇਂਸਟ ਗਏ ਸੀ। ਤੁਸੀਂ ਹਰਮੰਦਰ ਸਾਹਿਬ ਤੇ ਹਮਲਾ ਕਰਤਾ, ਜੇ ਉਸ ਹਮਲੇ ਦੇ ਬਦੌਲਤ ਕਿੰਨਾ ਨੁਕਸਾਨ ਤੁਸੀਂ ਸਿੱਖਾਂ ਦਾ ਕਰਿਆ, ਕਿੰਨੇ ਗੁਰਸਿੱਖ ਬੰਦੇ ਮਾਰੇ ਨੇ, ਡਾਟਾ ਲੈ ਲਓ ਚੱਕ ਕੇ। ਜੇ ਉਹਦੇ ਆਪਣੇ ਧਰਮ ਵਾਸਤੇ ਕਿਸੇ ਨੇ ਕਿਸੇ ਇੱਕ ਬੰਦੇ ਨੂੰ ਕੋਈ ਕਰਤਾ, ਉਹਨਾਂ ਨੂੰ ਤੁਸੀਂ ਫਾਂਸੀ ਦੀਆਂ ਸਜ਼ਾ ਤੋਂ ਵੀ ਉੱਪਰ ਦੀਆਂ ਸਜ਼ਾ ਲਾਈ ਬੈਠੇ ਹੋ। ਕਿਹੜਾ ਕਾਨੂੰਨ ਆ ਬਈ ਇਹ? ਇਹਦੇ ਵਾਸਤੇ ਕਿਸ ਚੀਜ਼ ਦੀ ਪ੍ਰੂਫ ਦੀ ਲੋੜ ਆ? ਜੇ ਕੋਈ ਥੋਤੋਂ ਇੰਟਰਨੈਸ਼ਨਲ ਕੋਰਟ ਜਾਂ ਕੋਈ ਹੋਰ ਉੱਤੇ ਵਾਲੀ ਕੋਰਟ ਕਦੇ ਹੋਵੇ, ਤੁਸੀਂ ਦੋਸ਼ੀ ਸਾਬਤ ਹੋ ਜਾਣਾ ਸਾਰਿਆਂ ਨੇ ਵੀ ਤੁਸੀਂ ਧੱਕਾ ਨਹੀਂ, ਤੁਸੀਂ ਧੱਕਾ ਕਰਕੇ ਤੁਸੀਂ ਤਾਂ ਇਹਨਾਂ ਨੂੰ ਗੁਲਾਮ ਬਣਾ ਰੱਖਦੇ, ਬਣਾਈ ਜਾ ਰਹੇ ਹੋ ਤੁਸੀਂ।
ਬਿਲਕੁਲ।
What remain else sir?
ਹੂੰ ਅੱਛਾ, ਇਸ ਮਾਮਲੇ ਦੇ ਅੰਦਰ ਇਸ ਨੂੰ ਸਮਝਿਆ ਕਿਵੇਂ ਜਾਵੇ?
So
ਕੰਗਨਾ ਨੇ ਇਹ ਸਮਝਿਆ ਕਿ ਜੇਕਰ ਮੈਂ ਇਹ ਗੱਲ ਕਹਿਨੀ ਹੈ ਕਿ ਮੇਰਾ ਕੋਈ ਮੋਟਿਵ ਨਹੀਂ ਸੀ, ਮੈਂ ਸਭ ਦੀ ਇੱਜ਼ਤ ਕਰਦੀ ਹਾਂ, ਉਹ ਇਹ ਵੀ ਕੋਈ ਪੋਲੀਟੀਕਲ ਸਟੰਟ ਹੈ ਕਿ ਇੰਨੀ ਦੂਰੋਂ ਬੰਬੇ ਤੋਂ ਵਾਰ-ਵਾਰ ਤਰੀਕਾਂ ਭੁਗਤਣਾ ਆਉਣਾ, ਇਹ ਵੀ ਇੱਕ ਉਹਨਾਂ ਨੂੰ ਲੱਗਦਾ ਕਿ ਸਿਰਦਰਦੀ। ਉਹਨਾਂ ਨੇ ਆਪਣੀ ਕੋਸ਼ਿਸ਼ ਕਰਕੇ ਵੇਖ ਲਈ। ਉਹਨਾਂ ਨੂੰ ਲੱਗਦਾ ਸੀਗਾ ਕਿ ਹੁਣ ਜੇਕਰ ਮੈਂ ਇਹ ਗੱਲ ਕਹਿ ਕੇ ਖਹਿੜਾ ਛੁੱਟਦਾ ਤਾਂ ਛਡਾ ਲਓ, ਆਪਣੀ ਕਹਾਣੀ ਖਤਮ ਕਰੋ। ਆਪਣਾ ਮੋਟਿਵ ਸੀਗਾ, ਮੋਟਿਵ ਕੰਪਲੀਟ ਹੋ ਗਿਆ, ਅਸੀਂ ਇੱਕ ਸੀਟ ਜਿੱਤ ਲਈ ਆ, ਹੁਣ ਸਾਡਾ ਕੋਈ ਮੋਟਿਵ ਨਹੀਂ ਇਸ ਤੋਂ।
ਦੋ ਚੀਜ਼ਾਂ ਨੇ ਇਹਦੇ ਵਿੱਚ। ਇੱਕ ਤਾਂ ਸੀਟ ਲੈ ਲਈ ਵਾਹ ਵਾਹ ਖੱਟ ਕੇ ਆਪਣੇ ਜੋ ਹਾਂ ਸਿੱਖਾਂ ਨੂੰ ਟੈਰਰਿਸਟ ਕਹਿ ਕੇ, ਸਿੱਖਾਂ ਨੂੰ ਸਭ ਕੁਝ ਕਹਿ ਲਿਆ, ਜੋ ਨਹੀਂ ਵੀ ਕਹਿਣਾ ਉਹ ਵੀ ਕਹਿ ਲਿਆ, ਪੰਜਾਬੀਆਂ ਵਾਸਤੇ ਉਹ ਵੀ ਕਹਿ ਲਿਆ।
ਸਿੱਖਾਂ ਨੂੰ ਗਾਲਾਂ ਕੱਢ ਕੇ, ਹਾਂ।
ਉਹ ਸੋਚ ਵੀ ਇਹਨਾਂ ਦੀ, ਇਹਨੂੰ ਸੁਣ ਕੇ ਕਿੰਨੇ ਲੋਕਾਂ ਦੀ ਸੋਚ ਬਦਲੀ ਹੋਊਗੀ ਬਾਈ ਜੀ। ਇਹਨੂੰ ਇੱਕ ਬੰਦਾ ਸੁਣਦਾ, ਇਹਨੂੰ ਤਾਂ ਸਜ਼ਾ ਲੱਗਣੀ ਬਹੁਤ ਜ਼ਰੂਰੀ ਹੈ ਕਿ ਤੂੰ ਇੱਕ ਜਿਹੜਾ ਆਪਣਾ ਜਿਹੜਾ ਸੰਵਿਧਾਨ ਨੇ ਹੱਕ ਦਿੱਤਾ, ਇੱਕ ਉਹਦੇ ਤਾਂ ਪੈਰ ਦੀ ਵੀ ਕਮਾਈ ਨਹੀਂ ਹੈ, ਜਿਹਨੂੰ ਇਹਨੇ ਮਤਲਬ ਇੰਨਾ ਟਾਰਗੇਟ ਕੀਤਾ।
ਹੂੰ
ਹੁਣ ਉਹਦਾ ਰਿਜ਼ਲਟ ਆਉਣਾ ਬਹੁਤ ਜ਼ਰੂਰੀ ਹੈ।
ਹੂੰ
ਜਿੰਨੀ ਦੇਰ ਤੱਕ ਸਜ਼ਾ ਨਹੀਂ ਹੁੰਦੀ, ਕੱਲ੍ਹ ਨੂੰ ਹੋਰ ਕੋਈ ਬੋਲੂਗਾ। ਇਹ ਤਾਂ ਸਿਸਟਮ ਇਹ ਬਣਿਆ ਹੋਇਆ Punjab ਦੇ ਵਿੱਚ, ਜਿੰਨੇ ਆਹ ਚਾਰ ਚਾਰ ਮਤਲਬ 10-10 ਬੰਦੇ ਸਿਕਿਉਰਿਟੀ ਲਈ ਬੈਠੇ ਆ, ਸਿੱਖਾਂ ਨੂੰ ਗਾਲਾਂ ਕੱਢ ਕੇ ਲਈ ਬੈਠੇ ਆ, ਸਿੱਖਾਂ ਦੇ ਅਗੇਂਸਟ ਬੋਲ ਕੇ।
ਹਾਂ ਹੂੰ
ਸਿੱਖ ਕਿਸੇ ਦੇ ਅਗੇਂਸਟ ਬੋਲਦਾ, ਉਹ ਟੈਰਰਿਸਟ, ਉਹਦੇ ਤੇ NSA ਲਾ ਦਿਓ। ਜੇ ਕੋਈ ਸਿੱਖਾਂ ਨੂੰ ਬੋਲਦਾ, ਉਹਨੂੰ ਸਿਕਿਉਰਿਟੀ ਦੇ ਦਿਓ। ਇਹ ਤਾਂ ਸਾਡਾ ਕੰਟਰੀ ਕਿੱਧਰ ਨੂੰ ਜਾ। ਮੈਂ ਤਾਂ ਇਸ ਗੱਲ ਤੋਂ ਚਾਰ ਬੰਦੇ, ਮੈਂ ਤਾਂ ਇਹ ਗੱਲ ਕਰਦਾ ਵੀ ਇਹ ਕਾਨੂੰਨ ਦਾ ਸਿਸਟਮ ਕੀ ਹੈ? ਇਹ ਜੇਬ 'ਚ ਕਾਨੂੰਨ ਪਾਈ ਬੈਠੇ ਹੋ ਤੁਸੀਂ। ਜਿੱਥੇ ਸਾਲ ਸਾਲ ਦਾ ਪ੍ਰਾਵਧਾਨ ਆ, ਉੱਥੇ 2-2 ਸਾਲ, 3-3 ਸਾਲ ਬੰਦਿਆਂ ਨੂੰ ਅੰਦਰ ਰੱਖਿਆ, ਜਿੱਤੇ ਹੋਏ ਐਮਪੀਆਂ ਨੂੰ ਅੰਦਰ ਹੈ। ਇਹ ਗੁਲਾਮੀ ਨਹੀਂ ਤੇ ਹੋਰ ਕੀ ਹੈ ਬਾਈ ਜੀ?
ਹੂੰ
What proof is required more than that? There is no requirement of anything. ਤੁਹਾਨੂੰ ਜਾਗਣਾ ਪਊਗਾ। ਜਿੰਨੀ ਦੇਰ ਤੱਕ ਤੁਸੀਂ ਜਾਗਦੇ ਨਹੀਂ, ਔਰ ਮਤਲਬ ਇਹ ਧੱਕਾ ਹੁੰਦਾ। ਇਹ ਮੈਂ ਆਮ ਲੋਕਾਂ ਨੂੰ ਵੀ ਕਹਿੰਦਾ, ਇਕੱਲਾ ਮੈਂ ਪੰਜਾਬੀਆਂ ਨੂੰ ਨਹੀਂ ਕਹਿੰਦਾ, ਜਿੰਨੇ ਤੁਸੀਂ ਪੂਰੇ ਮਤਲਬ ਹਿੰਦੂਜ਼ਮ ਦੇ ਲੋਕ ਵੀ ਸੁਣ ਰਹੇ ਨੇ, ਬਹੁਤ ਪਿਆਰ ਹੈ ਹਿੰਦੂ ਤੇ ਸਿੱਖਾਂ ਦਾ, ਕੋਈ ਫਰਕ ਨਹੀਂ ਹੈ। ਐਦਾਂ ਮੈਂ ਆਪਣੀ ਗੱਲ ਕਰਦਾ, ਸਾਡੇ ਫੰਕਸ਼ਨ ਤੇ, ਮੇਰੇ ਫੰਕਸ਼ਨ ਤੇ ਦੇਖ ਲਿਓ, ਜਿੰਨੇ ਕੋਈ ਮੇਰਾ ਮੈਰਿਜ ਤੇ ਦੇਖ ਲਿਓ, ਜਿੰਨੇ ਸਿੱਖ ਆ ਉਨੇ ਹੀ ਹਿੰਦੂ ਆ, ਉਹਨਾਂ ਨਾਲ ਉਨਾ ਹੀ ਪਿਆਰ ਆ ਸਾਡਾ। ਉਹਨਾਂ ਦੇ ਅਸੀਂ ਘਰ 'ਚ ਜਾਂਦੇ, ਉਹ ਸਾਡੇ ਆਉਂਦੇ ਆ, ਜਾਂ ਅਸੀਂ, ਸਾਨੂੰ ਤਾਂ ਫਰਕ ਹੀ ਕੋਈ ਨਹੀਂ।
ਕੁਝ ਲੋਕਾਂ ਨੂੰ ਦਿੱਕਤ ਹੈ।
ਇਹਦਾ ਕੀ ਪ੍ਰੂਫ, ਇਹ ਤੋਂ ਜ਼ਿਆਦਾ ਪ੍ਰੂਫ ਕੀ ਦਿੱਤਾ ਜਾ ਸਕਦਾ ਵੀ ਕੁਰਬਾਨੀ ਦੇਤੀ, ਸੀਸ ਦੇਤਾ ਆਪਣਾ, ਸੀਸ ਦੇਤਾ ਆਪਣਾ, ਕਾਹਦੇ ਵਾਸਤੇ? ਇਹ ਤੋਂ ਵੱਡਾ ਪ੍ਰੂਫ ਕੀ ਲੋੜ ਹੈ ਇਹਨਾਂ ਦੀ? ਸਾਨੂੰ ਸਰਟੀਫਿਕੇਟ ਦੀ ਲੋੜ ਹੈ? ਸਾਰੇ ਜਿੰਨੇ ਲੋਕ ਮਾਨਵਤਾ ਨੂੰ, ਮਨੁੱਖਤਾ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਇਹ ਗੱਲ ਸਮਝ ਕੇ ਇਹਨੂੰ ਕ੍ਰਿਟੀਸਾਈਜ਼ ਕਰਨਾ ਬਣਦਾ ਕਿ ਇਹ ਤਾਂ ਸਿਰ ਦਾ ਤਾਜ ਨੇ ਸਾਡੇ। ਇਹ ਇਹਨਾਂ ਜਿਹੜੇ ਆਹ ਮਤਲਬ ਫਿਰ ਇਹਨਾਂ ਤੁਸੀਂ ਪ੍ਰੋਗਰੈਸ ਵੱਲ ਚੱਲੋ, ਕਿਉਂ ਤੁਸੀਂ ਗੁਲਾਮੀ ਵੱਲ ਨੂੰ ਜਾ ਰਹੇ ਹੋ? ਕੰਟਰੀ ਸਾਡੀ ਇਕੋਨਮੀ ਕਿੱਥੇ ਜਾ ਚੁੱਕੀ ਹੈ? ਅਸੀਂ ਨੇਪਾਲ, ਪਾਕਿਸਤਾਨ ਵਾਲੀ ਰੇਂਜ 'ਚ ਪਿੱਛੇ ਆ ਗਏ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਸਲੂਟਾਂ ਹੋ ਰਹੀਆਂ, ਵਾਈਟ ਹਾਊਸ ਬੁਲਾਇਆ ਜਾ ਰਿਹਾ, ਜਿਹਦੇ ਵਾਸਤੇ ਵਾਈਟ ਹਾਊਸ ਵਾਲੇ ਵਾਸਤੇ ਕਰੋੜਾਂ ਅਰਬਾਂ ਖਰਬਾਂ ਖਰਚਤਾ ਮੀਡੀਆ ਨੇ ਦੇਤਾ, ਉਹ ਇਹਨੂੰ ਗਾਲਾਂ, ਸਾਨੂੰ ਗਾਲਾਂ ਕੱਢ ਰਿਹਾ, ਉਹ ਕਿਸੇ ਨੇ ਹਮਾਇਤ ਨਹੀਂ ਕਰੀ ਹੈ। ਸਾਨੂੰ ਇਹਨੂੰ ਪੁੱਛੂਗਾ ਕੌਣ ਸਾਨੂੰ? ਇਹ ਗੱਲਾਂ ਬਹੁਤ ਡੂੰਘੀਆਂ ਗੱਲਾਂ ਨੇ। ਪੈਸੇ ਦੀ, ਰੁਪਈਏ ਦਾ ਕਿੱਥੋਂ ਤੱਕ ਗਿਰ ਜਾਣਾ, ਇਕੋਨਮੀ ਕਿੰਨੀ ਥੱਲੇ ਚਲੇ ਜਾਣੀ, ਕੋਈ ਮਤਲਬ ਇੱਕ ਕੋਈ ਇੰਪਲਾਇਮੈਂਟ ਨਹੀਂ। These are the requirements of the day. ਅਸੀਂ ਪੜ੍ਹਨ ਵਾਲੀਆਂ ਗੱਲਾਂ ਕਰੀਏ, ਅਸੀਂ ਧਰਮਾਂ ਦੇ ਪਿੱਛੇ ਹੀ ਪਏ ਹੋਏ ਹਾਂ ਗੱਲ ਕਰਨ ਵਾਸਤੇ। ਇਹਨੂੰ ਤਾਂ ਉੱਪਰ ਛੱਡ ਕੇ ਉੱਤੇ ਜਾਣਾ ਬਣਦਾ। ਸਿੱਖਾਂ ਨੂੰ ਤਾਂ ਸਪੈਸ਼ਲ ਪਰਕਸ ਦੇਣੇ ਬਣਦੇ ਆ। ਜੇ ਸਿੱਖਾਂ ਨੂੰ ਸੰਵਿਧਾਨ ਦੇ ਵਿੱਚ ਕਿਰਪਾਨ ਪਹਿਨਣ ਦਾ ਤੇ ਹੱਥ 'ਚ 3.5 ਫੁੱਟੀ ਬਣਨ ਦਾ ਅਧਿਕਾਰ ਦਿੱਤਾ ਆਰਟੀਕਲ 25 ਦੇ ਵਿੱਚ, ਤਾਂ ਉਹ ਕਿਸੇ ਕਾਰਨ ਕਰਕੇ ਮਿਲਿਆ ਹੋਇਆ। ਹੋਰ ਤੁਸੀਂ ਤੀਜੀ ਗੱਲ ਹੋਰ ਸ਼ੁਰੂ ਹੋ ਜਾਂਦੀ ਹੈ ਇੱਥੇ। ਮੈਂ ਹੁਣ ਮੈਨੂੰ ਮਤਲਬ ਮੇਰੇ ਮਾਈਂਡ 'ਚ ਆ ਰਹੀ ਹੈ ਗੱਲ, ਉਹ ਗੱਲ ਤਾਂ ਚਲੋ ਆਪਾਂ ਨਹੀਂ ਫਿਰ ਟਾਈਮ ਹੋਊਗਾ ਕਦੇ ਕਰਾਂਗੇ। This is only the topic which we have to conclude as it is. So ਮੈਂ ਤਾਂ ਇਹ ਗੱਲ ਕਰਦਾ, ਜਿਹੜੇ ਬੰਦਿਆਂ ਜਿਹੜੇ ਇਹਦੀ ਇੱਕ ਇਨਸੀਡੈਂਟ ਨਹੀਂ ਤਾਂ ਸੁਓ ਮੋਟੋ ਨੋਟਿਸ ਲੈਣਾ ਬਣਦਾ, ਜਿਵੇਂ ਸੁਪਰੀਮ ਕੋਰਟ ਹੋ ਗਿਆ ਜਾਂ ਹੋਰ ਹਾਈ ਕੋਰਟ ਹੋ ਗਿਆ, ਵੀ ਇਹਨੇ ਫਿਰਕਾਵਾਦ, ਇਹਦੇ ਕਹਿਣ ਤੋਂ ਕਿੰਨੀਆਂ ਮਤਲਬ ਇਹਨੇ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਇਹਦੇ ਸਟੇਟਮੈਂਟਾਂ ਦੇ ਨਾਲ ਅਮਨ ਕਾਨੂੰਨ ਤੇ ਵੇਜਰਿੰਗ ਵਾਰ ਦਾ ਖਤਰਾ ਸੀ, ਕਿਉਂਕਿ ਜਿਹੜੀਆਂ ਸਟੇਟਮੈਂਟਾਂ ਦਿੰਦੀਆਂ Punjab ਦਾ ਜੇ ਮਾਹੌਲ ਖਰਾਬ ਹੋ ਜਾਂਦਾ, ਪਹਿਲਾਂ ਇਹ ਤਾਂ ਪਹਿਲਾਂ ਹੈ ਹੀ ਬਾਰਡਰ ਸਟੇਟ ਹੈ, ਇਹਦੇ ਤੇ ਪ੍ਰੀਵੈਂਟਿਵ ਐਕਟ ਲੱਗਣੇ ਚਾਹੀਦੇ ਸੀ ਸਾਰੇ। ਸੋ ਇਹ ਤਾਂ ਤੁਸੀਂ ਤਾਂ ਅੰਗਰੇਜ਼ਾਂ ਮਤਲਬ ਮੁਗਲਾਂ ਨਾਲੋਂ ਵੀ ਗਲਤ ਹੋ ਗਏ, ਫਿਰ ਤੁਹਾਡੇ 'ਚ ਫਰਕ ਕੀ ਹੋਇਆ? That's all.
ਠੀਕ ਹੈ। ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਕਹਾਣੀ kangana ranaut ਤੋਂ ਸ਼ੁਰੂ ਹੁੰਦੀ ਹੈ, ਉਹਦੇ ਪਿੱਛੇ ਦਾ ਮੋਟਿਵ ਕੀ ਹੈ, ਉਸ ਬਾਬਤ ਗੱਲਬਾਤ ਕਰ ਰਹੇ ਸੀ। kangana ranaut ਨੇ ਬੇਸ਼ੱਕ ਕਹਿਤਾ ਕਿ ਮੋਟਿਵ ਕੋਈ ਨਹੀਂ ਸੀ, ਪਰ ਇਹਦੇ ਪਿੱਛੇ ਬਹੁਤ ਵੱਡੇ ਮੋਟਿਵ ਸੀ ਜਿਹੜੇ ਜ਼ਿਕਰ ਵਕੀਲ ਸਾਹਿਬ ਨੇ ਕੀਤਾ ਹੈ। ਤਾਂ ਸਿੱਧੇ ਤੌਰ ਤੇ ਜਿਵੇਂ ਮੈਂ ਸ਼ੁਰੂ 'ਚ ਗੱਲ ਕੀਤੀ ਕਿ ਹੁਣ ਫੈਸਲਾ ਤੁਸੀਂ ਕਰਨਾ ਕਿ ਕੀ ਉਹਨੂੰ ਮੁਆਫੀ ਦੇ ਦੇਣੀ ਚਾਹੀਦੀ ਹੈ। ਵਕੀਲ ਸਾਹਿਬ ਨੇ ਸਿੱਧੇ ਤੌਰ ਤੇ ਕਿਹਾ ਕਿ ਕੀ ਫਿਰ ਅਸੀਂ ਮੁਆਫੀਆਂ ਦੇਣ ਵਾਸਤੇ ਰਹਿ ਗਏ?
ਇਸ ਗੱਲਬਾਤ ਨੂੰ ਤੁਸੀਂ ਕਿਵੇਂ ਸਮਝਦੇ ਹੋ? ਆਪਣੀ ਰਾਏ ਤੇ ਸੁਝਾਅ ਤੁਸੀਂ ਕਮੈਂਟ ਬਾਕਸ ਦੇ ਜ਼ਰੀਏ ਸਾਡੇ ਤੱਕ ਪਹੁੰਚਾ ਸਕਦੇ ਹੋ। ਆਪਣੇ ਸਹਿਯੋਗੀ ਪਰਮਿੰਦਰ ਦੇ ਨਾਲ ਮੈਂ ਰਵੀ ਸੰਘ ਰਾਹੁਲ, the unmute, Mohali.